ਓ ਮੇਰਾ ਸੋਹਣਾ ਬੱਚਾ, ਕਿੰਨਾ ਪਿਆਰਾ ਹੈ ਨਾ ਮੰਮੀ ਜੀ?
ਹਾਂ ਪੁੱਤ, ਬਹੁਤ ਪਿਆਰਾ।
ਉਹ ਲੈ, ਮੈਂ ਸਵੇਰ ਦੀ ਆਈ ਹੋਈ ਸੀ, ਮੈਂ ਭਾਬੀ ਨੂੰ ਕੁਝ ਦੇਣਾ ਵੀ ਸੀ ਖਾਣ ਲਈ ਬਣਾ ਕੇ, ਹੁਣ ਉਹ ਭੁੱਖੀ ਬੈਠੀ ਹੋਊਗੀ।
ਵੈਸੇ ਤਾਂ ਉਹਨੇ ਸਵੇਰੇ ਖਿਚੜੀ ਖਾ ਲਈ ਸੀ।
ਅੱਛਾ।
ਤੂੰ ਐਂ ਕਰ, ਉਹਨੂੰ ਹਲਕਾ ਫੁਲਕਾ ਜਿਹਾ ਬਣਾ ਕੇ ਕੁਛ ਦੇ ਦੇ।
ਚੱਲ ਠੀਕ ਆ, ਮੈਂ ਉਹਨੂੰ ਕੁਛ ਨਾ ਕੁਛ ਬਣਾ ਕੇ ਦਿੰਨੀ ਆ, ਤੁਸੀਂ ਐਂ ਕਰੋ, ਇਹਨੂੰ ਸਾਂਭੋ ਹਨਾ।
ਲਿਆ ਫੜਾ।
ਮੰਮੀ ਦਾ ਫੋਨ। ਹੈਲੋ, ਹਾਂਜੀ ਮੰਮੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਆ। ਹਾਂ ਹਾਂ, ਆ ਗਈ ਸੀ ਮੇਰੀ ਨਣਦ, ਅੱਜ ਸਵੇਰੇ ਹੀ ਆਈ ਹੈਗੀ। ਹਾਂ ਬਸ ਕੰਮ ਤਾਂ ਉਹਨੇ ਕੀ ਕਰਨੇ ਨੇ, ਕੰਮ ਤਾਂ ਐਸੇ ਵੈਸੇ ਹੀ ਕਰਦੀ ਆ। ਆਈ ਹੋਊਗੀ ਕੱਪੜਾ ਲੀੜਾ ਲੈਣ, ਕਹਿੰਦੀ ਹੋਊ ਚੱਲ ਭਤੀਜਾ ਹੋਇਆ ਨੇਕ ਹੀ ਦੇ ਦੇਣਗੇ। ਹਾਂ ਔਰ ਹੋਰ ਤਾਂ ਕੀ, ਕੱਪ ਪੈਸੇ ਲੈ ਜੂਗੀ, ਕੱਪੜੇ ਲੈ ਜੂਗੀ। ਮੇਰੀ ਸੱਸ ਦੀ ਆਦਤ ਹੈਗੀ, ਚੱਕ ਕੇ ਕੋਈ ਟੂਮ ਦੇ ਦੂਗੀ ਵੀ ਚੱਲ ਤੇਰੇ ਭਤੀਜਾ ਹੋਇਆਗਾ। ਹੂੰ ਹਾਂ ਹਾਂ, ਚਲੋ ਠੀਕ ਆ, ਠੀਕ ਆ, ਓਕੇ ਓਕੇ।
ਨਹੀਂ ਭਾਬੀ, ਮੈਂ ਇੱਥੇ ਕੋਈ ਵੀ ਪੈਸੇ ਜਾਂ ਅ, ਕੱਪੜੇ ਲੀੜੇ ਨਹੀਂ ਲੈਣ ਆਈ ਹੈਗੀ, ਤੇ ਮੈਂ ਸੋਚਦੀ ਸੀਗੀ ਵੀ ਸਵਾ ਮਹੀਨੇ ਮੈਂ ਭਾਬੀ ਦੀ ਸੇਵਾ ਕਰੂੰ, ਨਾਲੇ ਮੈਂ ਜਵਾਕ ਨੂੰ ਸਾਂਭੂਗੀ ਹਨਾ, ਨਾਲੇ ਮੈਂ ਥੋੜਾ ਲਾਡ ਲੜਾਉਂਗੀ ਆਪਦੇ ਭਤੀਜੇ ਨਾਲ। ਪਰ ਤੂੰ ਤਾਂ ਮੈਨੂੰ ਇੱਕ ਦਿਨ 'ਚ ਹੀ ਪਰਾਇਆ ਕਰਤਾ ਭਾਬੀ, ਚੰਗੀ ਗੱਲ ਨਹੀਂ ਹੈਗੀ ਇਹ ਤੁਹਾਡੀ। ਤੇ ਮੇਰੀ ਸੱਸ ਨੇ ਪਹਿਲਾਂ ਹੀ ਕਹਿਤਾ ਸੀਗਾ ਕਿ ਉੱਥੋਂ ਤਾਂ ਕੁਝ ਵੀ ਨਹੀਂ ਲੈ ਕੇ ਆਉਣਾ, ਤਾਂ ਸਿਰਫ ਆਪਦੀ ਭਾਬੀ ਦੀ ਸੇਵਾ ਕਰਨੀ ਆ। ਮੈਂ ਤੁਹਾਡੀ ਸੇਵਾ ਹੀ ਕਰਨ ਆਈ ਸੀ।
ਨਹੀਂ ਨਹੀਂ ਧੀਏ, ਤੇਰੇ ਸਹੁਰੇ ਕੀ ਕਹਿਣਗੇ ਵੀ ਉੱਥੇ ਉਹਨਾਂ ਨੇ ਕੁਛ ਦਿੱਤਾ ਨਹੀਂ ਹੈਗਾ?
ਨਹੀਂ ਨਹੀਂ ਮੰਮੀ ਜੀ, ਮੇਰੇ ਸਹੁਰੇ ਕੁਝ ਵੀ ਨਹੀਂ ਕਹਿੰਦੇ ਹੈਗੇ, ਮੇਰੀ ਸੱਸ ਤੇ ਮੇਰਾ ਘਰ ਵਾਲਾ ਤਾਂ ਬਹੁਤ ਚੰਗੇ ਨੇ।
ਹਾਂਜੀ ਦੀਦੀ, ਤੁਸੀਂ ਤਾਂ ਮੇਰੇ ਲਈ ਭਲਾ ਹੀ ਸੋਚਿਆ ਸੀਗਾ, ਮੈਂ ਹੀ ਪਤਾ ਨਹੀਂ ਕੀ ਸੋਚੀ ਜਾਂਦੀ ਸੀਗੀ। ਮੈਨੂੰ ਮਾਫ ਕਰ ਦਿਓ ਦੀਦੀ, ਮੈਂ ਹੁਣ ਐਵੇਂ ਦਾ ਨਹੀਂ ਸੋਚੂੰਗੀ। ਮੈਨੂੰ ਸਮਝ ਆ ਗਈ ਕਿ ਧੀਆਂ ਜਿਹੜੇ ਆਉਂਦੀਆਂ ਨੇਗੀਆਂ ਤਾਂ ਉਹ ਆਪਦੇ ਪੇਕਿਆਂ ਲਈ ਭਲਾ ਹੀ ਸੋਚ ਕੇ ਆਉਂਦੀਆਂ ਨੇਗੀਆਂ।
ਹਾਂ ਹਰਪ੍ਰੀਤ ਪੁੱਤ, ਤਾਂ ਠੀਕ ਹੀ ਕਿਹਾ, ਧੀਆਂ ਆਪਦੇ ਪੇਕਿਆਂ ਦਾ ਭਲਾ ਹੀ ਸੋਚ ਕੇ ਆਉਂਦੀਆਂ।
ਧੀ ਭੈਣ ਜਦੋਂ ਤੁਹਾਡੀ ਮਦਦ ਲਈ ਤੁਹਾਡੇ ਘਰ ਆਉਂਦੀ ਹੈ ਤਾਂ ਉਸ ਨੂੰ ਗਲਤ ਸਮਝਣ ਦੀ ਬਜਾਏ ਉਸ ਨੂੰ ਉਸ ਦਾ ਬਣਦਾ ਮਾਨ ਸਨਮਾਨ ਦੇਣਾ ਚਾਹੀਦਾ ਹੈ।